ਅਸੀਂ ਭਾਵਕ ਹੋ ਕੇ ਇਹਨਾਂ ਲੋਕਾਂ ਨੂੰ ਪੈਸੇ ਦੇ ਦਿੰਨੇ ਆ। ਇਹ ਉੱਤਰਾਖੰਡ ਤੋਂ ਝੂਪੀ ਬਿਹਾਰ ਦੇ ਬੰਦੇ ਆ ਇਹ ਐ ਤੇ ਇੱਥੇ ਆ ਕੇ ਭੀਖ ਮੰਗ ਲਾਇਆ ਇਹਨਾਂ ਨੂੰ ਪਤਾ ਯਾਰ ਵੀ ਇੱਥੋਂ ਜਿਹੜੇ ਪੰਜਾਬ ਵਾਲੇ ਲੋਕ ਆਪਣੇ ਕੰਮਲੇ ਆ ਪੰਜਾਬ ਵਾਲੇ ਹੈ ਹੀ ਕੰਮਲੇ ਆਪਣੇ ਤਾਂ ਮੇਲੇ ਪੰਜਾਬ ਵਾਲੇ ਇਹਨਾਂ ਨੂੰ ਪੈਸੇ ਦੇ ਦਿੰਨੇ ਆ ਇਹਨਾਂ ਲੋਕਾਂ ਨੂੰ ਆਪਾਂ ਸ਼ਰਮ ਉਹ ਨਹੀਂ ਚਾਹੀਦੀ ਆਪਾਂ ਨੂੰ ਵੀ ਯਾਰ ਹੈ ਆਪਣੇ ਵਿੱਚ ਜਿਹੜੇ ਲੋਕ ਆਪਣੇ ਆਪਣੇ ਆਪ ਦੇ ਸਾਡੇ ਲੋਕ ਆਪਣੇ ਭੁੱਖੇ ਮਰ ਜਾਂਦੇ ਆ ਤੇ ਅਸੀਂ ਇਹਨਾਂ ਲੋਕਾਂ ਨੂੰ ਪੈਸੇ ਦੇ ਦਿੰਨੇ ਆ ਹਾਂ ਜਿਹੜੇ ਆਪਦੇ ਗਰੀਬ ਸਿੱਖ ਲੋਕ ਆ ਉਹ ਭੁੱਖੇ ਮਰੀ ਜਾਂਦੇ ਆ ਤੇ ਇਹਨਾਂ ਨੂੰ ਬਾਹਰ ਲਿਆਉਣ ਨੂੰ ਇਹਨਾਂ ਨੂੰ ਪੈਸੇ ਦੇਈਏ ਨੇ ਆਪਾਂ 50000 ਰੁਪਏ 50000 ਰੁਪਏ ਮਹੀਨੇ ਦਾ ਨੋਟ ਮੈਂ ਕਿੰਨੇ ਨੇ ਕਿਹਾ ਜਨਤਾ 50000 ਰੁਪਏ ਪਾਉਂਦਾ ਆ ਚੈਨੀਆਂ ਬੋਟ ਚ ਲਈ ਫਿਰਦਾ ਕਤਾ ਇਹ ਜੋ ਕਿਸੇ ਜੱਬਤ ਗ੍ਰਾਂਮੀ ਗੱਲ ਵਾਹ ਸਰਦਾਰ ਜੀ ਨਮਸਤੇ ਸਰਦਾਰ ਜੀ ਬਹੁਤ ਅੱਛੇ ਸਰਦਾਰ ਜੀ ਆਪੇ ਆ ਜਾ ਜ਼ਰੂਰ ਆ ਤੁਹਾਡੇ ਬੱਚੇ ਜੀ بڑے بڑے گاؤں ਮੈਂ ਜਾਏ ਕੈਨੇਡਾ ਅਮਰੀਕਾ ਜਾਏ ਬੱਚੇ ਤੁਹਾਰੇ वाह जी सरदार है सरदार लोग ही होते हैं पंजाब बहुत अच्छा है वाह जी वाह अरे बाबा जी सरदार जी गरीब की मदद कर दो लाज के लिए तार सदा बहुत अच्छे हैं दानिया नमस्ते सरदार जी गरीब की मदद कर दो कोई दे दो पैसा केड़ा पेंड है तेरा मेरा गांव यूपी में आ, मेरा हाँ धन्यवाद सरदार जी बहुत अच्छे सरदार लोग की गल होगी तेन अरे मेरी बाह काटी गई रे भाई क्या की गल होगी सी अरे टोके में आ गई टोका मा टोका टोका ना होता टोके में आ पहला की काम करता थी पहला मैं फूला बेचता था फूला रेडी वो होता है ना बासो में फूला बेचता था बच्चे है क्या तेरे बच्चे बच्चे है दो बच्चे है ਵਾਜਾ ਨਹੀਂ ਆ ਮੇਰੇ ਸਾਥ ਮਾਂ ਬਾਪ ਹੈਗਾ ਤੇਰਾ ਮਾਂ ਬਾਪ ਹੈ ਉਹ گاਉਂ ਮੈਂ ਤੇ ਤਨੂ ਪੀ ਖੰਮਗਣੀ ਜ਼ਰੂਰੀ ਆ আরে ਜਦ ਕਾਟੀ ਗਈ ਫਰੇ ਕਾਤ ਸੇ ਕੀ ਕਰੇਗਾ ਮੈਂ ਤੁਕ ਸੋਣਾ ਆਪਣਾ ਇਹਦਾ ਬੜਾ ਦੋਖਾ ਯਾਰਣਾ ਇਹ ਗਾਲ ਸੇ ਮੈਂ ਕੀ ਕਰੇਗਾ ਰੇ ਭਾਈ ਕੋਈ ਨਹੀਂ ਯਾਰ ਤੇਨੂੰ ਲਾਜ ਦੀ ਜ਼ਰੂਰਤ ਆ ਹਾਂ ਲਾਜ ਦੀ ਜ਼ਰੂਰਤ ਹੈ ਹਾਂ ਬਹੁਤ ਅੱਛੇ ਪੰਜਾਬ ਕੇ ਦਾਨੀਆ ਕਰਾਵਾ ਦਾ ਇਲਾਜ ਇਲਾਜ ਕੋਈ ਨਹੀਂ ਯਾਰ ਟੈਨਸ਼ਨ ਨਾ ਲਾਜ ਨਹੀਂ ਲਾਜ ਨਹੀਂ ਪੈਸਾ ਦੇ ਦੋ ਮੈਂ ਲਾਜ ਤੋਂ ਖੁਦ ਹੀ ਕਰਾ ਲਊਗਾ ਪੈਸਾ ਦੇ ਦੋ ਜਿੰਨਾ ਪੈਸਾ ਵੀ ਦੇ ਦਾਂਗੇ ਤੈਨੂੰ ਲਾਜ ਤੋਂ ਮੈਂ ਕਰਾ ਲਊਗਾ ਨਹੀਂ ਤੈਨੂੰ ਹਸਪੀਟਲ ਚ ਐਡਮਿਟ ਕਰਾ ਦੇਣਾ ਦੱਸ ਨਹੀਂ ਨਹੀਂ ਮੈਂ ਪੈਸਾ ਦੇ ਦੋ ਮੈਂ ਕਰਾ ਲਊਗਾ ਖੁਦ ਕਰਾ ਲਊਗਾ ਨਹੀਂ ਤੇਰੇ ਬਾਹ ਨਵੀਂ ਲਵਾ ਦੇਣਾ ਮੈਂ ਬਾਹ ਲਵਾ ਦੇਣਾ ਨਹੀਂ ਬਾਹ ਮੈਂ ਖੁਦ ਹੀ ਲਗਾ ਲਊਗਾ ਪੈਸਾ ਦੇ ਦੋ ਪੈਸੇ ਦੀ ਜ਼ਰੂਰਤ ਹੈ ਪੈਸਾ ਤੇ ਪੈਸਾ ਹੀ ਕਰੇਗਾ ਤੂੰ ਉਤਲਾਜ ਵਾਸਤੇ ਪੈਸੇ ਮੰਗ ਰਾ ਹਾਂ ਮੈਂ ਲਗਵਾ ਲੂੰਗਾ ਖੁਦ ਲਗਵਾ ਲੂੰਗਾ ਰੇ ਮਾਨੋ ਰਾਜਾ ਭਾਈ ਮਾਨਾ ਮੇਰੇ ਬਾਦ ਯਾਰ ਮੈਨੂੰ ਲੱਗਦਾ ਤੂੰ ਨਸ਼ਾ ਕਰਦਾ ਯਾਰ ਨਹੀਂ ਯਾਰ ਨਸ਼ਾ ਨਹੀਂ ਕਰਦਾ ਗੁਟਕਾ ਖਾ ਰ ਗੁਟਕਾ ਤੇਰਾ ਤੈਨੂੰ ਕਹੀ ਤੇ ਨਾ ਜ਼ਰਾ ਇਲਾਜ ਕਰਵਾ ਦਾਂ ਮੈਂ ਨਾ ਮੈਂ ਲਾਸ ਪੈਸੇ ਸੀ ਹੋਗਾ ਨਾ ਫਿਰ ਪੈਸਾ ਦੋਗੇ ਤੇ ਪੈਸੇ ਆਵੇ ਸਾਰੇ ਸੀ ਥੋੜੇ ਥੋੜੇ ਪਾ ਕੇ ਪੈਸੇ ਯਾਰ ਤੇਰਾ ਇਲਾਜ ਕਰਵਾ ਦਾਂਗੇ ਕਿੱਡੇ ਕੀ ਗੱਲ ਆ ਟੈਨਸ਼ਨ ਕਰੋ ਨਾ ਅਰੇ ਥੋੜਾ ਥੋੜਾ ਦੇ ਦੇ ਪੈਸਾ ਕੀ ਕਰਨਾ ਫਿਰ ਥੋੜਾ ਥੋੜਾ ਦੇ ਦੋ ਇਲਾਜ ਨੂੰ ਬਾ ਨਹੀਂ ਪੈਸੇ ਇਕੱਠੇ ਕਰ ਰਿਆਂਗਾ ਹਾਂ ਥੋੜਾ ਥੋੜਾ ਦੇ ਦੋ ਨਾ ਤੇਨੂੰ ਇਲਾਜ ਲਈ ਇਸ ਤਰ੍ਹਾਂ ਇਲਾਜ ਕਰਵਾ ਦਾਂਗੇ ਬਾਹ ਨਾਮੀ ਲਵਾ ਦਾਂਗੇ ਤੇਰਾ ਅਰੇ ਇਲਾਜ ਮੈਂ ਖੁਦ ਹੀ ਕਰਾ ਲਊਗਾ ਅਰ ਸਿੱਧੋ ਕੋਈ ਬਾਤ ਹੀ ਨਹੀਂ ਹੈ ਬਾਈ ਕੱਟੇ ਗਏ ਕਿ ਹੋਰ ਵੀ ਕੋਈ ਪ੍ਰੋਬਲਮ ਬਾਏ ਕੱਟੇ ਗਏ ਇੱਕ ਲਾਤ ਨਹੀਂ ਹੈ ਸਿੱਧੀ ਲਾਤ ਪਰ ਲਗੜ ਕੇ ਤੁਰਦਾ ਹੈ ਜਿਹੜੀ ਲਾਤ ਆਲੀ ਇਹ ਨਾ ਤੋੜ ਬਾਹ ਕੇ ਨਹੀਂ ਟੁੱਟੀ ਵੀ ਹੈ ਕਿੱਥੋਂ ਟੁੱਟੀ ਆਪਸੇ ਕਾਟੀ ਹੈ ਕਾਟੀ ਹੈ ਜੜ ਤੋਂ ਹਾਂ ਅਰੇ ਖੁਦੀ ਲੱਗਿਆ ਯਾਰ ਤੇਰਾ ਦਰਦ ਸੁਣ ਕੇ ਅਰੇ ਪੰਜਾਬ ਕੇ ਲੋਕ ਅੱਛੇ ਇਸ ਲਈਏ ਤਾਂ ਪੰਜਾਬ ਮੇ ਆਤੇ ਹੈ ਨਹੀਂ ਤਾਂ ਹਮਾਰੇ ਉਧਰ ਉਧਰ ਨਹੀਂ deta ਕੋਈ ਭੀਖ ਭੀਖ यहाँ तो मैं सुबह से बैठा हूँ पैसा दे शादी हुई है तेरी शादी शादी हुई है दो बच्चे हैं वो आज बीमार है नहीं मेरे साथ वो भी साथ में भीग मारते आ, साथ भी घी हैं इलाज करवाना है ਤੇ ਤੇਰਾ ਇਲਾਜ ਅਸੀਂ ਆਰੇ ਐਨਜੋ ਵਾਲਿਆਂ ਨੂੰ ਫੋਨ ਕਰ ਦਿੰਨੇ ਆ ਕਿ ਉਹ ਤੇਰਾ ਇਲਾਜ ਕਰਵਾ ਦਿੰਨੇ ਤੇਰੇ ਘਰੇ ਵੀ ਖਰਚਾ ਬੰਨਦਾਂਗੇ। আরে ਖਰਚਾ ਕਿਆ ਬੰਨੋਗੇ ਤੂੰ ਤੂੰ ਜਿੰਨਾ ਦੇ ਸਕਦੇ ਹੋ ਦੇ ਦੋ ਰਿਹਾ ਭਾਈ। ਇਤਨਾ ਕਿਉਂ? ਇਤਨਾ ਤਾਂ ਕੋਈ ਬਾਤ ਹੀ ਨਹੀਂ ਰਹਾ। ਅਰੇ ਭਾਈ ਯਾਰ ਤੂੰ ਕਿਉਂ ਟੈਨਸ਼ਨ ਆ? ਪੰਜਾਬ ਕੇ ਲੋਗ ਇਤਨੇ ਬੁਰੇ ਨਹੀਂ ਐ। ਤੇਰਾ ਇਲਾਜ ਕਰਵਾ ਦੇਣਾ। ਮੈਂ ਪੰਜਾਬ ਮੈਂ ਆਇਆ ਹਾਂ। ਮੇਰੀ ਬਾਤ ਸੁਣ। ਤੁਹੇ ਇਲਾਜ ਕੇ ਲੀਏ ਪੈਸੇ ਚਾਹੀਏ ਨਾ। ਤੇ ਤੇਰਾ ਇਲਾਜ ਕਰਵਾ ਰਹੇ ਆ।

वो मांग रहा है साढ़े चार लाख रुपया मांग रहा है अच्छा बाह नवी ला देंगे वो देखो माँ नवी लगा देंगे वो बोल रहे हैं वैसे तो बोल रहे हैं गरीब वो भी मत करते हैं करते अच्छा रात का बीच में है हाँ रात का भी अच्छा माँ बाप ने कोई काम करता माँ बाप तो यार करता है वो अपनी कमा के खाता है मैं इधर आ गया पंजाब में पंजाब के लोग बहुत अच्छे हैं बहुत दानी हैं ਪੈਸਾ ਦੇ ਦਿੱਤੇ ਆ ਥੋੜਾ ਬਹੁਤਾ ਹੂੰ ਹੂੰ ਠੀਕ ਆ ਸਰਦਾਰ ਲੋਗ ਬਹੁਤ ਅੱਛੇ ਹੁੰਦੇ ਨੇ ਮੇਰੇ ਨਾਲ ਐਨ ਆਰ ਆਈ ਦੋਸਤ ਹੈਗੇ ਹੈਗੇ ਹਾਂਜੀ ਤੇ ਤੈਨੂੰ ਇਸ ਲਈ ਬੋਲ ਰਿਹਾਗਾ ਮੈਂ ਉਹਨਾਂ ਨੂੰ ਤੇਰੀ ਗਰੁੱਪ ਚ ਵੀ ਮੈਂ ਸਕੈਨਰ ਦੇ ਦਿੱਤਾ ਉਸ ਕੋ ਮੇਰੇ ਕੋ ਪੈਸਾ ਡਲਾ ਦੇਣਾ ਸਕੈਨਰ ਦੇ ਦਿੱਤਾ ਹੂੰ ਤੁਝ ਕੋ ਅੱਛਾ ਯਾਰ ਖਾਤਾ ਵੀ ਤੇ ਰਹੇਗਾ ਗੁੱਗਲ ਪੇਜ ਵੀ ਰਹੇਗਾ ਸਕੈਨਰ ਮੈਂ ਡਲਾ ਦੇਣਾ ਮੇਰੇ ਪੈਸਾ ਮੈਂ ਕਰਾ ਲੂੰਗਾ ਖੁਦ ਕਰਾ ਲੂੰਗਾ तुम्हारा भी बाल बच्चा है तू अपना काम करना मैं जो देख जब करा लिया तुम्हारे पास आ जाऊंगा भी करा लिया भाई तो तेरा स्कैनर मेरे को दे देना मैं पैसे डलवाता हूँ चलो अभी तो है हाँ, कोई तो बात नहीं, नहीं। डलवाता हूँ मैं पैसे भाई किन्ने की जरदा बैठा इतने गल सुन माड़ी आके इधर इधर आओ माड़ा ਬਾਈ ਕਿੰਨਾ ਟਾਈਮ ਹੋ ਗਿਆ ਸਹੀ ਇਹਨੂੰ ਬੈਠੇ ਨੂੰ ਇੱਥੇ ਚਾਰ ਪੰਜ ਮਹੀਨੇ ਹੋ ਗਏ ਮੈਨੂੰ ਬਹੁਤ ਦਿਨ ਹੋ ਗਏ ਬਾਈ ਆਂਦੇ ਨਾ ਚਾਰ ਪੰਜ ਮਹੀਨੇ ਹੋ ਗਏ ਇਹਦੀ ਵੀ ਹੁੰਦਿਆਂ ਨਾਲ ਯਾਰ ਇਹਦੀ ਬਾਹ ਟੁੱਟੀ ਵੀ ਸੀ ਪਹਿਲਾਂ ਹੀ ਯਾਰ ਇਹ ਤਾਂ ਨਹੀਂ ਪਤਾ ਇਹਦੇ ਨਾਲ ਜਵਾਕ ਵੀ ਆਉਂਦੇ ਹੈਗੇ ਤੁਕੀ ਆ ਵੀ ਚਿਰ ਦਾ ਬੰਦਾ ਏ ਬਾਹ ਤਾਂ ਵੱਟੀ ਆ ਜੀ ਬਹੁਤ پیسے ਬਹੁਤ ਦੇ ਕੇ ਜਾਂਦੇ ਇਹਨੂੰ ਯਾਰ ਮੈਂ ਤੁਹਾਨੂੰ ਦੱਸਦਾ ਇੱਕ ਗੱਲ ਹਾਂਜੀ ਮੈਨੂੰ ਨਾ ਜਦੋਂ ਇਹਨੂੰ ਮੈਂ ਜੱਫੀ ਪਾਈ ਆ ਹੁਣ ਮੈਨੂੰ ਲੱਗਾ ਵੀ ਇਹਦੀ ਬਾਹ ਹੈਗੀ ਆ ਇਹਨਾਂ ਚਾਣੂ ਵੀ ਸੱਤ ਪੈਂਦਾ ਬਾਈ ਬਾ ਹੈਗੀ ਐ ਇਹਦੀ ਹੁਣ ਮੈਂ ਇਹਨੂੰ ਕਾ ਮੈਂ ਇਹਨੂੰ ਕਾ ਮੈਂ ਤੇਰਾ ਇਲਾਜ ਕਰਾ ਦਿੰਨਾ ਤੇਰੀ ਬਾਹ ਨਵੀਂ ਲਵਾ ਦਿੰਨਾ ਮੈਨੂੰ ਕਹਿੰਦਾ ਪੈਸੇ ਦੇ ਦੇ ਮੈਂ ਆਪੇ ਇਲਾਜ ਕਰਾ ਲਵਾਂਗਾ ਨਹੀਂ ਬਾਈ ਪੈਸੇ ਤਾਂ ਬਹੁਤ ਲੋਕ ਦੇਖ ਜਾਂਦੇ ਇਹਨੂੰ ਯਾਰ ਪੈਸੇ ਬਹੁਤ ਇਕੱਠੇ ਹੁੰਦੇ ਐ ਜੋ ਇਹਨੂੰ ਤਾਂ ਇਹਨੂੰ ਇਲਾਜ ਵਾਸਤੇ ਪੈਸੇ ਮੰਗੀ ਜਾਂਦਾ ਹੁਣ ਇਹ ਜਦੋਂ ਆਪਾਂ ਇਹਦਾ ਇਲਾਜ ਕਰਾ ਕੇ ਦੇ ਜਾਂਦੇ ਆ ਤਫੇਰ ਉਹਨਾਂ ਪੈਸਿਆਂ ਦੀ ਤਾਂ ਲੋੜ ਹੀ ਨਹੀਂ ਰੋਜ਼ ਆਣ ਕੇ ਬਹਿ ਜਾਂਦੇ ਕਈ ਵਾਰ ਬੱਚੇ ਹੁੰਦੇ ਆ ਨਾਲ ਇਹਦੇ ਤੇ ਮੈਂ ਤੁਹਾਨੂੰ ਐ ਕਹਿਣਾ ਮੈਂ ਪੁਲਿਸ ਨੂੰ ਕਰ ਦਿਨਾ ਫੋਨਾ ਤੇ ਤੁਸੀਂ ਸਾਥ ਦਿਓਗੇ ਬਾਈ ਬਣ ਕੇ ਸਾਰੇ ਆਣਾ ਤੇਰੇ ਨਾਲ ਬਾਈ ਮੇਰੇ ਬਣ ਕੇ ਆਣਾ ਕਿਤੇ ਮੁੜ ਕੇ ਇਕੱਲੇ ਮੇਰੇ ਸਰਵਾਰ ਆਦੇ ਆਣਾ ਲੋਕ ਕਰੋ ਇਹਦਾ ਹੱਲ ਯਾਰ ਭਾਈ ਇਹ ਰੋਜ਼ ਆਣ ਕੇ ਬਹਿ ਜਾਂਦੇ ਮੈਂ ਚਲ ਪੁਲਿਸ ਨੂੰ ਲਾਉਣਾ ਫੋਨਾ ਤੁਸੀਂ ਜਾਓ ਜੇ ਨਾ ਵੀਰ ਬਣ ਕੇ ਜਾਗਾ ਹੈਲੋ ਸਸ਼ੀਕਾ ਜਨਾਬ ਇੱਕ ਨਾ ਜੀ ਆਪਣੇ ਬੱਸ ਸਟੈਂਡ ਦੇ ਵਿੱਚ ਨਾ ਭਿਖਾਰੀ ਬੈਠਾ ਹੁੰਦਾਗਾ ਤੇ ਮੈਂ ਹੁਣ ਉਹਦੇ ਕੋਲੇ ਗਿਆ ਸੀਗਾ ਉਹਦੀ ਬਾਹ ਟੁੱਟੀ ਹੋਈ ਆਗੀ ਮੈਂ ਉਹਨੂੰ ਬੋਲਿਆ ਵੀ ਮੈਂ ਕਿਹਾ ਚੱਲ ਤੇਰਾ ਇਲਾਜ ਕਰਵਾ ਦਿੰਨਾਗਾ ਵੀ ਤੈਨੂੰ ਪੈਸਿਆਂ ਦੀ ਕੀ ਜ਼ਰੂਰਤ ਆ ਹਨਾ ਕਹਿੰਦਾ ਪੈਸੇ ਚਾਹੀਦੇ ਮੈਨੂੰ ਤੇ ਮੈਂ ਨਾ ਉਹ ਜੱਫੀ ਪਾ ਕੇ ਦੇਖੀ ਹੁਣ ਤੇ ਮੈਨੂੰ ਨਾ ਥੋੜਾ ਜਿਹਾ ਸ਼ੱਕੀ ਜਿਹਾ ਇਨਸਾਨ ਲੱਗਿਆ ਉਹਦੇ ਬਾਹ ਹੈਗੀ ਆਗੀ ਹਾਂਜੀ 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 5-6 ਮਹੀਨੇ ਹੋ ਗਏ ਜੀ ਇਹ ਨਾਲ ਦੇ ਜਿਹੜੇ ਦੁਕਾਨਦਾਰ ਹੈਗੇ ਸਾਰੇ ਦੱਸ ਰਹੇ ਹੈਗੇ ਵੀ ਇਹਨੂੰ 5-6 ਮਹੀਨੇ ਹੋ ਗਏ ਬੈਠੇ ਨੂੰ ਸਾਰੇ ਲੋਕ ਵੀ ਇਹਨੂੰ ਜਿੰਨੇ ਵੀ দান ਦੇ ਕੇ ਜਾਂਦੇ ਸਾਰੇ ਕਹਿੰਦੇ ਸੀ ਤੇਰਾ ਲਾਜ ਵੀ ਕਰਾ ਦਿੰਨੇ ਆ ਲਾਜ ਕਰਵਾਉਂਦਾ ਨਹੀਂ ਕਹਿ ਦਿੰਦਾ ਮੈਨੂੰ ਪੈਸੇ ਦੇ ਦਿਓ ਹਾਂਜੀ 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 ਹਾਂ ਤੁਸੀਂ ਆ ਜਾਓ ਜੀ ਬੱਸ ਸਟੈਂਡ 'ਚ ਆਓ ਜੀ ਜਲਦੀ ਭੱਜਣ ਤਾਂ ਨਹੀਂ ਦਿੰਦੇ ਜੀ ਕੋਈ ਗੱਲ ਨਹੀਂ ਸਾਰੇ ਹੈਗੇ ਆ ਜੀ ਇੱਥੇ ਖੜੇ ਹੋਏ ਆ ਠੀਕ ਹੈ ਜੀ ਕੋਲਸ ਨੂੰ ਲਾਤਾ ਫੋਨ ਉੱਪਰ ਆਲਾ ਮੇਰਾ ਵੀਰ ਜਾਓ ਜੇ ਨਾ ਕਿਤੇ ਭਰਾ ਠੀਕ ਆ ਤੇਰੇ ਨਾਲ ਆ ਬਾਹੂ ਕਹਿੰਦੇ 10 ਮਿੰਟ ਦੇ ਵਿੱਚ ਵਿੱਚ ਅਸੀਂ ਆ ਗਏ ਇਹਦਾ ਹੱਲ ਕਰ ਤੂੰ ਤੇਰੇ ਨਾਲ ਆ ਬਾਈ ਬਾ ਮੜਾ ਜੇ ਨੂੰ ਘੇਰ ਕੇ ਰੱਖੇ ਕਿਤੇ ਭੱਜ ਨਾ ਜਾਵੇ ਉੱਟ ਕਿਤੇ ਭੱਜਣ ਦਿੰਦੇ ਆ ਕਿਤੇ ਹਾਂਜੀ ਇਹ ਆ ਬੰਦਾ ਸਤਿ ਸ੍ਰੀ ਅਕਾਲ ਹਾਂ ਦੀ ਆ ਅੱਛਾ ਤੇਰੇ ਨਾਲ ਕੋਣ ਆ ਹੋਰ ਓਏ ਬੱਚੇ ਹੈ ਹਾਂ ਬੱਚੇ ਆਈ ਤੋ ਤੇ ਮੈਂ ਕਿਵੇਂ ਤੂੰ ਕਿਨੇ ਜਰ ਦਾ ਬੈਠਾ ਇੱਥੇ ਐ ਕਰ ਇਹਨੂੰ ਪਾਸੇ ਸਾਈਡ ਤੇ ਲੈ ਕੇ ਚਲਦੇ ਆਂ ਇੱਥੇ ਹੋਰ ਲੋਕ ਆ ਜਾਂਦੇ ਆ ਆ ਚੱਕ ਆ ਉਹਦਾ ਸਮਾਨ ਜੇ ਚੱਕ ਉਠਾ ਨਹੀਂ ਜਾਂਦਾ ਆ ਜਾ ਤੇਰੇ ਉਹ ਕਰਾਉਣੇ ਲਾ ਆ ਸਮਾਨ ਦੇ ਚੱਕ ਲੈਦਾ ਇੱਕ ਮਿੰਟ ਕੋਈ ਨਹੀਂ ਕਰਾਉਣੇ ਤੇਰਾ ਇਲਾਜ ਕਰਾਉਣ ਲੈ ਜਾਂਦੇ ਆ ਕਾ ਆ ਜਾ ਤੂੰ ਆ ਜਾ ਆ ਜਾ ਉਠ ਖੜ ਤੂੰ ਉਠ ਖੜ ਕਰ ਆ ਜਾ ਆ ਜਾ ਉਧਰ ਸਾਈਡ ਤੇ ਲਿਆਓ ਇਹਨੂੰ ਮੈਂ ਇਹਦੀ ਤਲਾਸ਼ੀ ਲੈਣ ਆਇਆ ਕੋਈ ਥੋੜਾ ਆ ਆਰੇ ਵੋ ਵੋ ਮੇਰੇ ਸਾਥ ਵਾਲੇ ਵੀ ਆ ਗਏ ਬੱਚੇ ਵੀ ਆ ਗਏ ਮੇਰੇ ਬੱਚੇ ਕਿਹੜੇ ਕਰੇ ਬੱਚੇ ਵੀ ਆ ਗਏ ਆ ਜਾਓ ਪੱਤੇ ਆ ਜਾਓ ਬੱਚਾ ਆਹ ਬੱਚੇ ਤੇਰੇ ਹਾਂ ਬੱਚੇ ਆ ਮਾਰੇ ਚਲਾਇਆ ਬੈਠਾ ਸੇ ਕੋਈ ਨਹੀਂ ਇਹਦੀ ਤਲਾਸ਼ੀ ਲੈ ਯਾਰ ਗੱਲ ਸੁਣੋ ਤੂੰ ਹੈ ਕਿਹੜੇ ਥੋਂ ਆ ਕਿੱਥੋਂ ਆ ਤੂੰ ਹਾਂ ਤੋ ਬਿਹਾਰ ਸੇ ਹਾਂ ਜੀ ਯੂਪੀ ਬਿਹਾਰ ਸੇ ਆਪੋ ਆ ਚੈਨੀਆਂ ਵਾਲਾ ਹੀ ਫਰਦਾ ਯਾਰ ਆ ਕਿਵੇਂ ਲਈ ਫਰਦਾ ਹਾਂ ਅਰੇ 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 ਇੱਕ ਮਿੰਟ ਖੜਾ ਖੜਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੁੱਟੋ ਇੱਕ ਮਿੰਟ ਕੁੱਟੋ ਆ ਫਾੜੇ ਇੱਕ ਮਿੰਟ ਆਫ ਇਹ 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 ਆਪ ਚੈਨੀਆਂ ਕਿੱਥੋਂ ਲੈਂਦੇ ਗਾ ਇਹ ਚੈਨੀਆਂ ਕਿੱਥੋਂ ਆ ਗਈਆਂ ਫਿਰ ਤੂੰ ਮੰਗਦਾ ਦਾ ਭਖਾਰੀਆਂ ਤੂੰ ਹੈ ਦਾ ਪੈਸੇ ਮੰਗਦਾ ਚੈਨੀਆਂ ਕਿੱਥੋਂ ਆ ਗਈਆਂ ਅਦਰ ਇਹ ਤਾਂ ਖੋਈ ਹੈ ਹਾਂ ਖੋਈ ਹੈ ਆ ਬਾਹ ਵੀ ਤਾਂ ਆ ਬਾਹ ਵੀ ਹੈਗੀ ਆ ਤੇ ਆਹ ਇੱਕ ਬਾਹ ਹੈਗੀ ਆ ਬਾਹ ਖਾ ਬਾਹ ਹੈਗੀ ਆ ਬਾਹ ਕੋਈ ਨਹੀਂ ਆ ਖੋਲੇ ਬਾਹ ਆ ਪੂਰੇ ਦੇ ਪੂਰੇ ਨਖਰੇ ਕਰ ਕਦ ਤੁਸੀਂ ਕੀ ਲੱਗਦੇ ਆ ਆ ਦੇਖੋ ਬਾਹ ਇਧਰ ਦੇਖੋ ਬਾਹ ਵੀ ਹੈਗੀ ਆ ਇਹ ਤਾਂ ਛੋਟੇ ਛੱਕ ਲੈ ਤੁਹਾਨੂੰ ਇਹ ਛੋਟੇ ਛੋਟੇ ਠਾਈ ਛੋਟਾ ਉਹਨੂੰ ਇਹ ਹੁਣ ਕਦੋਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਹੈ ਦਸ 15 ਦਛਾ ਝੋਣ ਨਿਕਲ ਗਾਗ ਵੀ ਚੱਕ ਲੈ ਗਾਗ ਵੀ ਚੱਕ ਲੈ ਆ ਓਏ ਆਪਾਂ ਤਾਂ ਬਾਤ ਰੱਚੀ ਬੜੀ ਬਾਤ ਰ ਹੈ ਆਇਆ ਖਰਚਾ ਇੱਕ ਮਿੰਟ ਇੱਕ ਮਿੰਟ ਆਪਾਂ ਠਾਣੇ ਚ ਲਿਜਾ ਕੇ ਬਣਾਉਣਾ ਮੋਰੇ ਦੀ ਕੈਮਰੇ ਮੋਰੇ ਨਾ ਬਸ ਹੁਣ ਕੁੱਟਣਾ ਇੱਕ ਮਿੰਟ ਨੂੰ ਕੁੱਟ ਆ ਦੋ ਬਣਾ ਲੈਦਾ ਛੇ ਬਹੁਤ ਐਸਾ ਰਹਿੰਦਾ ਇਹ ਗੱਲ ਸੁਣ ਓਏ ਗੱਲ ਸੁਣ ਹਾਂਜੀ ਆ ਫੜ ਇੱਕ ਚੈਨੀ ਫੜ ਪੂ ਆ ਫੜਾ ਤੂੰ ਮੈਨੂੰ ਕੱਲ ਸੁਣ ਲੈ ਮੇਰੀ ਦੂਜੀ ਕਿੱਥੇ ਸੱਚੀ ਸੱਚੀ ਗੱਲ ਦੱਸ ਦੇ ਮੇਰੀ ਸੁਣ ਲੈ ਗੱਲ ਵੀ ਕੀ ਤੂੰ ਕਰਦਾ ਹੈ ਕੀ ਨਹੀਂ ਕਰਦਾ ਕਿੰਨੇ ਪੈਸੇ ਬਣਾਉਣਾ ਤੂੰ ਮੈਂ ਬਣਾ ਲੇਤਾ ਹਾਂ 50000 50000 ਰੁਪਏ ਇੱਕ ਦਿੰਦਾ ਤੇਰੀ ਪੱਛੰਦ ਐਨੇ ਤਾਂ ਸੜਿਆ ਸਾਡੇ ਇੱਥੇ ਮਜ਼ਦੂਰ ਜਿਹੜੇ ਥਿਆੜੀ ਕਰਦੇ ਸਾਰੇ ਦਿਨੀ ਝੋਨਿਆਂ 'ਚ ਫਰਦੇ ਪਾਣੀ ਬਣਾਉਂਦੇ ਤੂੰ ਭੰਦ ਐਨੇ ਪੈਸੇ ਬਣਾਉਣਾ ਤੂੰ ਹੋਰ ਕੀ ਕੋਸ਼ਾ ਤੇਰੇ ਕੋਲ ਪ੍ਰਾਪਰਟੀ ਕੀ ਹੈ ਤੇਰੇ ਕੋਲ ਪ੍ਰਾਪਰਟੀ ਹੈ ਗੱਡੀ ਆਈ ਆਰਟੀਕਾ ਆਟਕਾ ਗੱਡੀ ਉਹ ਤੇਰੀ ਹਾਂ 16 ਦੁਕਾਨੇ ਤਾਂ ਗੱਡੀਆਂ ਤੂੰ ਲਈ ਫਰਦਾ ਇੱਥੇ ਤਾਂ ਹੈ ਜਿਹੜੇ ਵਿਚਾਰੇ ਮਜ਼ਦੂਰ ਹੈ ਜਿਹੜੇ ਉਹਨਾਂ ਨੂੰ ਉਹਨਾਂ ਨੂੰ ਪੈਸੇ ਦੇਣਾ ਇਹ ਕਿਹਨੂੰ ਪੈਸੇ ਦੇ ਦੇਣਾ ਹਟੇ ਲੋ ਇਹਨੂੰ ਪੈਸੇ ਇਹ ਕਦੋਂ ਕਰੇਗਾ ਉਹ ਜਿਹੜਾ ਮੰਗਦਾ ਇਹਨੂੰ ਪੈਸੇ ਇਹਨੂੰ ਪੈਸੇ ਬਾਹਰ 25 ਸਾਲ ਹੋ ਗਏ ਕਿੰਨੇ ਸਾਲ ਹੋ ਗਏ ਜ਼ਮੀਨ ਕਿੰਨੀ ਬਣਾਈ ਕਿੰਨੇ ਪੈਸੇ ਬਣਾਲੇ ਤੂੰ ਕਿੰਨਾ ਚਿਰ ਹੋ ਗਿਆ ਤੈਨੂੰ ਕੰਮ ਕਰ ਦੇਣਾ ਰਾਜ ਜੀ ਇਹ ਕਿੰਨੇ ਨਜ਼ਰਦਾ ਆ 20 ਲੱਖ ਹੈ ਜੀ ਆ ਸੁਣ ਲੋ ਪੰਜਾਬੀਓ ਆ ਵੇਖ ਲੋ ਇਹ ਆਪਣੇ ਆ ਹਾਲ ਹੈ ਆਪਾਂ ਮੰਨ ਕੇ ਚੱਲੋ ਭਾਵਕ ਹੋ ਕੇ ਨਾ ਅਸੀਂ ਅਸੀਂ ਭਾਵਕ ਹੋ ਕੇ ਇਹਨਾਂ ਲੋਕਾਂ ਨੂੰ ਪੈਸੇ ਦੇ ਦਿੰਨੇ ਆ ਇਹ ਉੱਤਰਾਖੰਡ ਦੇ ਉੱਥੇ ਜੁਪੀ ਬਿਹਾਰ ਦੇ ਬੰਦੇ ਆ ਇਹ ਹੈ ਇੱਥੇ ਆ ਕੇ ਭੀਖ ਮੰਗ ਲਾਇਆ ਇਹਨਾਂ ਨੂੰ ਪਤਾ ਯਾਰ ਵੀ ਇੱਥੋਂ ਜਿਹੜੇ ਪੰਜਾਬ ਵਾਲੇ ਲੋਕ ਆਪਣੇ ਕੰਮਲੇ ਆ ਪੰਜਾਬ ਵਾਲੇ ਹੈ ਹੀ ਕੰਗਲੇ ਆਪਣੇ ਦਾਨ ਦੇ ਲੱਗੇ ਪੰਜਾਬ ਵਾਲੇ ਇਹਨਾਂ ਨੂੰ ਪੈਸੇ ਲੱਗੇ ਦਾਨ ਦੇ ਦਿੰਨੇ ਇਹਨਾਂ ਲੋਕਾਂ ਨੂੰ ਆਪਾਂ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ ਵੀ ਯਾਰ ਹੈ ਆਪਣੇ ਵਿੱਚ ਜਿਹੜੇ ਲੋਕ ਆ ਆਪਣੇ ਆਪਣੇ ਆਪ ਦੇ ਆਪ ਦੇ ਲੋਕ ਆਪਣੇ ਭੁੱਖੇ ਮਰੀ ਜਾਂਦੇ ਤੇ ਅਸੀਂ ਇਹਨਾਂ ਲੋਕਾਂ ਨੂੰ ਪੈਸੇ ਦੇ ਦਿੰਨੇ ਆ ਹਾਂ ਜਿਹੜੇ ਆਪਦੇ ਗਰੀਬ ਸਿੱਖ ਲੋਕ ਆ ਉਹ ਭੁੱਖੇ ਮਰੀ ਜਾਂਦੇ ਆ ਤੇ ਇਹਨਾਂ ਨੂੰ ਬਾਹਰ ਲਿਆਣ ਨੂੰ ਇਹਨਾਂ ਨੂੰ ਪੈਸੇ ਦੇਈਏ ਨੇ ਆਪਾਂ 50000 ਰੁਪਏ 50000 ਰੁਪਏ ਇੱਕ ਮਹੀਨੇ ਦਾ ਆ ਨੋਟ ਆ ਇੱਕ ਮਹੀਨੇ ਦੇ ਲਈ ਹੱਥ ਦਿਨ ਦਾ 50000 ਰੁਪਏ ਬਣਾਉਂਦਾ ਆ ਚਾਹੇ ਇੰਨੀਆਂ ਵਿੱਚ ਲਈ ਫਿਰਦਾ ਆ ਬੱਚੇ ਆ ਜਿਹੜੇ ਇਹ ਕਿੰਨਾ ਚਿਰ ਹੋ ਗਿਆ ਚੱਕੇ ਨੂੰ ਦਿਨੋਂ ਇਹ ਅਮਰਤਸਰ ਦਰਬਾਰ ਸਾਹਿਬ ਸੇ ਉਠਾਇਆ ਅੱਛਾ ਉਥੋਂ ਉਠਾਇਆ ਹਾਂ ਕਿੰਨਾ ਚਿਰ ਹੋ ਗਿਆ ਹਾਂ ਕਿੰਨਾ ਚਿਰ ਹੋ ਗਿਆ ਚੱਕੇ ਦਾ ਨਾ ਅਮਰਤ ਆ ਵੀ ਕਿੰਨਾ ਚਿਰ ਹੋ ਗਿਆ ਬੱਚੇ ਚੱਕੇ ਨੂੰ ਇੱਧਰ ਦੱਸ ਮੈਨੂੰ ਆ ਲੱਤਨੁੱਤਨ ਸਾਹਿਬ ਇਹਦੀਆਂ ਠੀਕ ਆ ਇਹਨੂੰ ਕੁਛ ਨਹੀਂ ਹੋਇਆ ਸਾਡੇ ਨੂੰ ਐ ਤਾਬ ਤੋਂ ਛੋਟੇ ਛੋਟੇ ਆ ਤੂੰ ਚੰਗਾ ਭਲਾ ਹੱਟਾ ਕੱਟਾ ਤੂੰ ਸਾਰਾ ਕੋ ਠੀਕ ਆ ਇਹਦਾ ਇਹਨੂੰ ਹੋਇਆ ਕੀ ਐ ਤੈਨੂੰ ਇਹ ਕਾ ਦੇ ਵਿੱਚ 500 ਰੁਪਇਆ ਮਿਲ ਜੰਦਾ ਇਹ ਪਾਉਂ ਵੇਲੀਆਂ ਖਾਣ ਕੇ ਚੇ ਵੇ ਆ ਇਹੇ ਛੋਟੇ ਛੋਟੇ ਤੇ ਤਾਕ ਤੇ ਨਸ਼ਾ ਵੀ ਖਾਨਾ ਤੂੰ ਕੋਈ ਨਸ਼ਾ ਵੀ ਕਰਦਾ ਹੋਰ ਕਲਾਸੀ ਲੈ ਚੰਗੀ ਤਰ੍ਹਾਂ ਤਲਾਸ਼ੀ ਨਸ਼ਾ ਗੁਟਕਾ ਲੇਤਾ ਹਾਂ ਨਾ ਹੀ ਹੋ ਨਾ ਨਕਾਲਾ ਚਿੱਟਾ ਹੈ ਇਹ ਚਿੱਟਾ ਅਸਲੀ ਚਿੱਟਾ ਆ ਵੀ ਖਾਨਾ ਹੈ ਚਿੱਟਾ ਇਹਦੇ ਪੈਸੇ ਦੇ ਫੱਕਰ ਨੇ ਛੋਟੇ ਛੋਟੇ ਕੁੱਤਰਾ ਲੱਟ ਰਹੀਆਂ ਆ 50 50 ਆ ਪੈਸੇ ਨਾਲ ਲੈ ਜਾ ਕੇ ਪੈਸੇ ਘੱਟੀ ਚ ਰੱਖਦਾ ਹੁਣਾ ਇਹ ਕੋਲੇ ਇਹ ਤੈਨੂੰ ਕੀ ਲੱਗਦਾ ਹੈ ਧੋਕਾ ਨੂੰ ਧੋਕਾ ਨੂੰ ਕਦੋਂ ਚੱਕ ਲਿਆ ਇਸ ਦਾ 5-7 ਸਾਲ ਹੋ ਗਿਆ 5 ਸਾਲ ਹੋ ਗਏ ਹੈ ਵੀ ਛੋਟੇ ਛੋਟੇ ਜੁਆਕਾਂ ਨੂੰ ਲਿਆਇਆ ਸੀ ਤੇ ਤੂੰ ਜੁਆਕਾਂ ਦਾ ਕੰਜਰਾ ਤੂੰ ਜੁਆਕਾਂ ਦਾ ਭਵਿੱਖ ਖਰਾਬ ਕਰਤਾ ਖਾਰਾ ਕਿਹਦੇ ਆ ਵਿਚਾਰੇ ਇਹ ਜੁਆਕ ਤੇ ਹੁਣ ਨੂੰ ਜੁਆਕਾਂ ਨੇ ਪੜਾਈ ਪੜਨ ਲਾਇਆ ਹੋਣਾ ਸੀ ਅਗਲੇ ਨੇ ਅੱਛਾ ਭਾਈ ਇਹ ਕਿੰਨਾ ਚਿਰ ਹੋ ਗਿਆ ਨੂੰ ਇੱਥੇ ਇਹ ਕੰਮ ਕਰਦੇ ਨੂੰ ਹੋ ਚਿਰ ਹੋ ਗਿਆ ਟਾਈਮ ਹੋ ਗਿਆ ਤੇ ਕੋਈ ਬੱਚੇ ਤਾਂ ਨਹੀਂ ਗੱਡੀਆਂ ਰੋਕ ਕੇ ਸ਼ੀਸ਼ੇ ਬੰਨਣ ਤੱਕ ਜਾਂਦੇ ਜੀ ਅੱਛਾ ਬੱਚੇ ਚੜਦੇ ਨਾ ਸਵਾਰੀਆਂ ਤੋਂ ਠੱਕੇ ਨਾ ਪੈਸੇ ਹੁੰਦੇ ਆ ਅੱਛਾ ਇੰਨਾ ਪਰੇਸ਼ਾਨ ਕਰਦੇ ਆ ਜੀ ਆ ਜਿਹੜਾ ਚੈਨੀਆਂ ਚੁੰਨੀਆਂ ਤੁਹਾਡੇ ਸਾਹਮਣੇ ਆਏ ਵੇਖੋ ਮੋਬਾਈਲ ਤਾਂ ਵੀ ਖੋਦ ਭੱਜ ਜਾਂਦੇ ਜੀ ਇਹ ਮੋਬਾਈਲ ਖੋਲ ਹੀ ਪਾਉਂਦੇ ਆਂ ਪੁਰੀਆਂ ਵਾਲੇ ਸਿੱਧੂ ਜੀ ਇੱਕ ਸਾਹਮਣੇ ਆਰ ਖੋਦ ਭੱਜ ਜਾਂਦੇ ਇਹ ਮੈਟਰ ਆਉਂਦੇ ਆਂ ਅੱਛਾ ਫਤੋ ਹੀ ਪਹਿਲਾਂ ਯਾਰ ਸਾਨੂੰ ਕਰਾਪਟ ਖੋਣੇ ਸੇ ਮੈਂ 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 ਤਾਂ ਇੱਕ ਨਵਾਈਆ ਰੁਟੀ ਹੋਈ ਆ ਦੱਦੀ ਤੇ ਯਾਦ ਦਾ ਗੱਡਾ ਇੱਕ ਡੀ ਵੀ ਕੱਢਦੇ ਗੱਡਿਆਂ ਚੋਏ ਅੱਛਾ ਗਾਬਨਤੀ ਦੀ ਰਾਤ ਤੱਕ ਤੇ ਗੱਡਿਆਂ ਕੱਢਦੇ ਜੀ ਇਹ ਸਾਰਾ ਨਜ਼ਰਦਾਹੀ ਨਾ ਆਏ ਕਰੋ ਰਾਜਵੀਰ ਮਾਰੋ ਮਾਰਸ ਮਾਰੋ ਮਾਰਸ ਜਾਨਾ ਆਏ ਕਰੋ ਰਾਜਵੀਰ ਇਹਦਾ ਨਾ ਤਾਂ ਲਿਖ ਪਿਆਨ ਤੇ ਇਹਨੂੰ ਥਾਣੇ ਚ ਲੈ ਕੇ ਚੱਲੋ ਤੇ ਇਹਦਾ ਪਰਚਾ ਕਰਦੇ ਆਂ ਬਾਈ ਇਹਦਾ ਦਾ ਦਿਖਾਓ ਉੱਥੇ ਸਾਰਾ ਕੁਝ ਚੈਨਗਮ ਜੇਬ ਚ ਪਾਲਾ ਛੇ ਚ ਪਾਲਾ ਜਾਨੀਆਂ ਕੋਈ ਨਾ ਪੱਕਾ ਕੈਮਰਾ ਚੱਲਦੀ ਜਾਂਦਾ ਛੇ ਚ ਜਾਨੀਆਂ ਇਹ ਦੇਖੋ ਉਥੇ ਆਪਾ ਜਿਹੜਾ ਖਜ਼ਾਨੇ ਜਮ੍ਹਾਂ ਕਰਾਵਾਂਗੇ ਪੁੱਛਾਂਗੇ ਦਾ ਸਾਰਾ ਇਹਦਾ ਜਾ ਕੇ ਪੱਤਰਕਾਰਾਂ ਨੂੰ ਦਿਖਾ ਦੇਣ ਨੂੰ ਮਾਰ ਮਾਰ ਮਾਤਾ ਜਨਾ ਮਾਰ ਕਿਉਂ ਨਾ ਮਾਰੋ ਮਾਤਾ ਹੈ ਤੈਨੂੰ ਅੱਜ ਤਾਂ ਕੋਈ ਮਿਲਿਆ ਨਹੀਂ ਤੈਨੂੰ ਜਿਵੇਂ ਲਗਾ ਜਵਾਬ ਕਿਹਦੇ ਤੂੰ ਬੇਕਾਰ ਕਰਤਾ ਨਹੀਂ ਕਰਤਾ ਨਹੀਂ ਕਰਤਾ ਜੀ ਨਹੀਂ ਕਰ ਅੱਛਾ ਐਉਂ ਕਰ ਇਹਨੂੰ ਥਾਣੇ ਚ ਲੈ ਕੇ ਚੱਲ ਠੀਕ ਹੈ ਤੇ ਇਹ ਪਰਚਾ ਕਰਦੇ ਨਾਲੇ ਡੀਐਨਏ ਟੈਸਟ ਕਰਾਉਣੇ ਆ ਗਾਈ ਸਰ ਆ ਪੱਟ ਗਈ ਹੋੜ ਪੱਟ ਗਈ ਆ ਪਰਨਾ ਬੰਦ ਦੇ ਪਰਨਾ ਬੰਦ ਦੇ ਨਾ ਨਾ ਸਰ ਨਾ ਆਹ ਪੋਸ਼ਣੀ ਵੇ ਛੋਟੀ ਲਿਆ ਢਾਗ ਲਿਆ ਫਿਰ ਜਥੇ ਜਥੇ ਪਾਸ ਇੱਕ ਮਿੰਟ ਦੱਤਾ ਪਿੱਛੇ ਕਰ ਇਹਦੀਆਂ ਪਿੱਛੇ ਕਰ ਪਿੱਛੇ ਕਰ ਪਿੱਛੇ ਬਾਹਾਂ ਕਰ ਬਾਹਾਂ ਦੇ ਨੂੰ ਕੋਈ ਨਹੀਂ ਸਾਨੂੰ ਕੁਝ ਨਹੀਂ ਹੁੰਦਾ ਬੇਟਾ ਸੋਨੂ ਕੋਈ ਨਹੀਂ ਹੁੰਦਾ ਪੁੱਤ ਅਸੀਂ ਸੋਨੂ ਛੋਟੇ ਘਰੇ ਭੇਜਾਂਗੇ ਠੀਕ ਆ ਉਹਨੂੰ ਘਰੇ ਭੇਜਾਂਗੇ ਟੈਨਸ਼ਨ ਨਾ ਲਾ ਹਾਂ ਛੋਟਾ ਕੋਈ ਕਸੂਰ ਨਹੀਂ ਦੇਖੋ ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ ਵਿਚਾਰੇ ਖਵਰਾ ਇਹ ਕਿਹਦੇ ਬੱਚੇ ਆ ਇਹ ਕੋਈ ਗਰੀਬ ਘਰੋਂ ਆ ਜਾਂ ਅਮੀਰ ਘਰੋਂ ਹੁਣ ਆਪਾਂ ਨੂੰ ਕੀ ਪਤਾ ਹੈ ਇਹਦੇ ਸਕੇ ਹੈ ਜੀ ਆ ਤਾਂ ਇਹਨਾਂ ਨੇ ਜਲੂਸ ਹੀ ਕਰਤਾ ਪੰਜਾਬ ਦਾ ਇਹਨਾਂ ਸਾਰੇ ਦਾ ਅਰੇ ਤੁਸੀਂ ਤਾਂ ਸਿੱਕੇ ਪੰਜਾਬ ਦੀ ਪੇਚ ਸੀ ਮੈਂ ਕਈ ਵਾਰੀ ਇੱਥੋਂ ਦੇ ਲੰਘਿਆ ਮੈਂ ਵੀ ਇੱਕ ਦੋ ਵਾਰ ਹੀ ਪੈਸੇ ਦੇ ਗਏ ਚਾਲੇ ਨੂੰ ਆਏ ਕਰ ਮੋਟਰਸਾਈਕਲ ਦੇ ਵਿਚਾਲੇ ਬਿਠਾਏ ਨੂੰ ਚਲੋ ਹਾਂ ਆਏ ਨੂੰ ਪੈਸਾ ਸਰ ਮੇਰਾ ਪੈਸਾ ਯਾਰ ਆ ਪੈਸਾ ਹੁਣ ਤੈਨੂੰ ਪੈਸਾ ਕੋਈ ਨਹੀਂ ਪੈਸਾ ਚ ਆ ਫੜ ਪੈਸੇ ਰੱਖ ਅਰੇ ਬੱਚੇ